ਕਿ ਤੁਸੀਂ ਦੇਖ ਰਹੇ ਹੋ ਜੀ, ਪਾਣੀ ਭਰਨ ਕਰਕੇ ਸਾਰੇ ਟ੍ਰੈਫਿਕ ਜਾਮ ਪਏ ਨੇ, ਲੋਕਾਂ ਦੇ ਘਰਾਂ ਤੱਕ ਪਾਣੀ ਵੜ ਗਿਆ ਏ। ਪਾ- ਅਹ ਅਨਾਰਦਾਨਾ ਪਾਰਕ ਧਵਲਾਨੀਆ ਮੰਦਿਰ ਦੀ ਬੈਕ ਸਾਈਡ ਦੇ ਉੱਪਰ ਲੋਕਾਂ ਦੇ ਜਾ ਕੇ ਦੇਖੋ, ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉੱਥੇ ਆ ਕੇ ਨਹੀਂ ਖੜਾ ਹੋਇਆ ਹੈਗਾ। ਆ ਕੇ ਦੇਖੋ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਵੇ। ਅਸੀਂ ਪ੍ਰਸ਼ਾਸਨ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੀਦਾ, ਮੇਨ ਹੋਲ ਖੁਲਵਾ ਦਿੱਤੇ ਜਾਵੇ ਥੋੜੀ ਦੇਰ ਲਈ, ਤਾਂ ਕਿ ਪਾਣੀ ਦਾ ਨਿਕਾਸੀ ਹੋ ਸਕੇ।
ਤਾਂ ਬਹੁਤ ਬੁਰਾ ਹਾਲ ਹੈ। ਆਹ ਜਿਹੜਾ ਚਾਂਦਨੀ ਚੌਕ ਏਰੀਆ ਹੋ ਗਿਆ, ਇਹ ਸਾਈ ਮਾਰਕੀਟ ਹੋ ਗਿਆ, ਇੱਧਰ ਅਦਾਲਤ ਬਾਜ਼ਾਰ, ਈਵਨ ਈਵਨ ਕੁਆਲਿਟੀ ਬੇਕਰੀ ਵਾਲੇ ਦੇ ਆਸੇ ਪਾਸ ਵੀ ਮੇਰੇ ਬੱਚੇ ਉੱਥੇ ਖੜ੍ਹੇ ਨੇ, ਮੈਂ ਉੱਥੇ ਤੱਕ ਵੀ ਨਹੀਂ ਜਾ ਸਕਿਆ ਉਹਨਾਂ ਨੂੰ ਲੈਣ ਵਾਸਤੇ। ਤਾਂ ਮੈਂ ਆਇਆ ਉੱਥੇ ਜਾਣ ਵਾਸਤੇ ਆਇਆ ਸੀਗਾ, ਅੰਬੇ ਅਪਾਰਟਮੈਂਟ ਤੋਂ ਮੈਂ ਆਇਆ ਸੀਗਾ। ਉਹ ਬੱਚੇ ਉੱਥੇ ਖੜ੍ਹੇ ਸੀਗੇ, ਉਹਨਾਂ ਨੂੰ ਨਾ ਤਾਂ ਕੋਈ ਸਾਧਨ ਮਿਲ ਰਿਹਾ ਸੀ ਇੱਥੇ ਆਉਣ ਨੂੰ, ਨਾ ਹੀ ਉਹਨਾਂ ਕੋਲ ਉਹਨਾਂ ਕੋਲ ਸਕੂਟੀ ਸੀਗੀ, ਪਰ ਸਕੂਟੀ ਨਿਕਲਣ ਦਾ ਰਸਤਾ ਨਹੀਂ ਸੀਗਾ। ਤਾਂ ਮੈਂ ਗੱਡੀ ਲੈ ਕੇ ਚੱਲਿਆ ਸੀਗਾ ਵੀ ਸ਼ਾਇਦ ਗੱਡੀ ਨਾਲ ਲੈ ਆਵਾਂ ਉਹਨਾਂ ਨੂੰ, ਪਰ ਮੇਰੀ ਉਹ ਗੱਡੀ ਇੱਥੇ ਫਸ ਗਈ। ਤਾਂ ਤੁਸੀਂ ਆਪ ਸੋਚੋ ਵੀ ਇੱਥੇ ਕਿੰਨਾ ਬੁਰਾ ਹਾਲ ਹੋ ਸਕਦਾ।
ਕਿੰਨਾ ਕੁ ਨੁਕਸਾਨ ਹੋਇਆ?
ਗੱਡੀ ਦਾ ਵੀਹ ਹਜ਼ਾਰ ਦਾ ਨੁਕਸਾਨ ਹੋ ਜਾਊਗਾ, ਜਿੰਨਾ ਅਸੈਸਮੈਂਟ ਹੈ, ਸਾਰਾ ਕੁਝ ਕਰਾਉਣਾ ਪਊਗਾ। ਲਾਪਰਵਾਹੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਜਿਹੜੀ, ਉਹਨਾਂ ਦਾ ਉਹਨਾਂ ਦਾ ਹੀ ਰੋਲ ਹੁੰਦਾ ਇਹਦੇ ਵਿੱਚ ਸਾਰੀ, ਸੀਵਰੇਜ ਸਾਫ਼ ਕਰਾਉਣਾ ਜਾਂ ਹੋਰ ਕਰਨਾ। ਟਾਈਮਲੀ ਜੇ ਸੀਵਰੇਜ ਸਾਫ਼ ਕਰਾਏ ਹੁੰਦੇ ਤਾਂ ਸ਼ਾਇਦ ਇਹ ਕੰਮ ਨਹੀਂ ਹੁੰਦਾ, ਬਚਾਓ ਹੋ ਸਕਦਾ ਸੀਗਾ। ਹੁਣ ਜਿੰਨਾ ਨੁਕਸਾਨ ਹੋਇਆ, ਕਈ ਦੁਕਾਨਾਂ ਮੈਂ ਦੇਖ ਰਿਹਾ ਉਹਨਾਂ ਦੇ ਅੰਦਰ ਵੀ ਪਾਣੀ ਫਸਿਆ ਹੋਇਆ, ਉਹਨਾਂ ਦੇ ਅੰਦਰ ਵੀ ਪਾਣੀ ਫਸਿਆ ਹੋਇਆ, ਉਹ ਵੀ ਵਿਚਾਰੇ ਘਰੋਂ ਆ ਕੇ ਆਪਣੇ ਦੁਕਾਨਾਂ ਦਾ ਦੇਖਣ ਦੇਖਣ ਆ ਰਹੇ ਨੇ। ਤਾਂ ਇਹ ਸਾਰਾ ਨੁਕਸਾਨ ਜਿਹੜਾ ਹੁੰਦਾ ਹੈ, ਇਹ ਇਹ ਐਕਚੁਅਲੀ ਤਾਂ ਆਪਣੇ ਸਿਸਟਮ ਆਪਣੇ ਸਿਸਟਮ ਦੀ ਕਮਜ਼ੋਰੀ ਕਰਕੇ ਹੀ ਲੋਕਾਂ ਦਾ ਨੁਕਸਾਨ ਹੁੰਦਾ ਹੈ। ਔਰ ਇਹੀ ਜਿਹੜੇ ਲੋਕ ਟੈਕਸ ਦਾ ਪੈਸਾ ਭਰਦੇ ਨੇ, ਜਿੰਨੇ ਸੇਲ ਟੈਕਸ ਅਸੀਂ ਦਿੰਦੇ ਹਾਂ, ਪੰਜਾਹ ਪਰਸੈਂਟ ਸਾਡੀ ਇਨਕਮ ਦਾ ਜਿਹੜਾ ਟੈਕਸਾਂ ਦੇ ਵਿੱਚ ਜਾਂਦਾ ਹੈ, ਉਹਦਾ ਹਿੱਸਾ ਤੁਹਾਨੂੰ ਦੇਖ ਰਹੇ ਹੋ ਵੀ ਆਪਾਂ ਨੂੰ ਕੀ ਮਿਲਦਾ ਹੈ। ਇਹ ਇਸ ਕਰਕੇ ਇਹ ਕਰਪਸ਼ਨ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ। ਕਿਸੇ ਨਾ ਕਿਤੇ ਕੰਮ ਨੂੰ ਠੀਕ ਕਰਨਾ ਚਾਹੀਦਾ ਹੈ। ਲੋਕਲ ਐਡਮਿਨਿਸਟ੍ਰੇਸ਼ਨ ਨੂੰ ਦਾ ਚੁਣਾਵ ਵੀ ਜਿਹੜੇ ਸਹੀ ਬੰਦਿਆਂ ਦਾ ਕਰਨਾ ਚਾਹੀਦਾ ਹੈ। ਉਹ ਲੋਕਾਂ 'ਚ ਵੀ ਕਮੀ ਹੈ, ਜਿਹੜੇ ਲੋਕਾਂ ਨੂੰ ਆਪਾਂ ਉੱਪਰ ਬਿਠਾਉਂਦੇ ਹਾਂ, ਬਿਠਾਉਂਦੇ ਵੀ ਅਸੀਂ ਲੋਕ ਹੀ ਹਾਂ, ਪਰ ਉਹੀ ਲੋਕ ਆਪਣੇ ਉਸ ਚੀਜ਼ ਦਾ ਨਾਜਾਇਜ਼ ਫਾਇਦਾ ਉਠਾਉਂਦੇ ਨੇ। ਇਹ ਕਾਰਨ ਸਭ ਤੋਂ ਵੱਡਾ ਇਹੀ ਹੁੰਦਾ, ਨਹੀਂ ਤੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦਾ ਇਹ ਹਾਲ ਚੱਲ ਰਿਹਾ ਤਾਂ ਇੰਨਾ ਸੁਧਾਰ ਤਾਂ ਹੋ ਸਕਦਾ ਸੀ ਜਿੰਨਾ।